ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਫੇਰ ਪਹੁੰਚੇ ਹਾਂ ਜੀ, ਪਿੰਡ ਧੌਲੇ ਤੋਂ ਆਪਾਂ ਵੀਡੀਓ ਕਵਰ ਕਰਾਂਗੇ। ਇੱਕ ਤੁਹਾਨੂੰ ਟੌਪ ਦੀ ਝੋਟੀ ਦਿਖਾ ਦਾਂ, ਨਗੀਨਾ ਹੀ ਹੈ ਜੀ। ਨਗੀਨਾ ਇਸ ਕਰਕੇ ਕਹਿੰਦਾ, ਸਿੰਗ ਤੋਂ ਨਹੀਂ ਕਮੀ, ਲੇਵੇ ਤੋਂ ਨਹੀਂ ਕਮੀ, ਕੱਦ ਕਾਠ ਦੀ ਕਮੀ ਨਹੀਂ, ਜਿੰਨੀ ਕੁ ਹੈਗੀ ਆ ਚੰਗੀ ਆ। ਬਾਕੀ ਦੀ ਗੱਲ ਜਿਹੜੀ ਪੂਛ ਆ, ਪੂਛ ਦੇ ਵਿੱਚ ਵੀ ਚਾਰ ਵਾਲ ਵੀ ਇਹਦੇ ਚਿੱਟੇ ਹੈ ਨਹੀਂ, ਮਗਰ ਵੀ ਕੱਟੀ ਹੈਗੀ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਕਦੋਂ ਸੂਈ ਹੈ ਜਾਂ ਕੀ ਗੱਲਬਾਤ ਆ। ਜਾ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਜੀ?
ਬਹੁਤ ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ, ਨਾਂ ਚਮਕੌਰ ਸਿੰਘ ਆ, ਪਿੰਡ ਦਾ ਜ਼ਿਲ੍ਹਾ ਬਰਨਾਲਾ ਵੀਰੇ।
ਓਕੇ ਜੀ। ਤੇ ਹਾਂਜੀ,
ਜਦੋਂ ਆਪਣੇ ਪਿੰਡ ਜਦੋਂ ਆਉਣਾ ਅੜੀਸਰ ਗੂਗਲ ਤੇ ਸਰਚ ਮਾਰ ਗੁਰਦੁਆਰਾ ਅੜੀਸਰ ਭਰ ਲਓ, ਅੱਜ ਓਕੇ ਹੋਈ ਸਾਰਾ।
ਕਿਉਂਕਿ ਬਹੁਤ ਸ਼ਕਤੀ ਵਾਲੀ ਜਗ੍ਹਾ ਹੈ ਨਾ।
ਹਾਂ, ਤੇ ਬਹੁਤ ਜ਼ਿਆਦਾ ਜਾ ਸਕਦੀ ਵਾਲੀ ਜਗ੍ਹਾ।
ਓਕੇ, ਤੇ ਅੱਜ ਵੀਰੇ ਇੱਕ ਹੀ ਦਿਖਾਉਣੀ ਹੈ ਤੇ ਪਸ਼ੂ ਤਾਂ ਬਥੇਰੇ ਖੜੇ ਹਨ।
ਪਸ਼ੂ ਤਾਂ ਆਪਣੇ ਕੋਲੇ ਦਸ ਤੋਂ ਪੰਦਰਾਂ ਪਸ਼ੂ ਖੜੇ ਨੇ, ਤਿੰਨ ਚਾਰ ਮੈਂ ਸੰਘਣੇ ਗਾਈਆਂ ਵੀ ਖੜੀਆਂ ਪੰਜਾਬ ਤੱਕ ਜਿਹੜਾ ਨਗੀਨਾ ਆਪਣੇ ਬਈ, ਜਿੰਨੀ ਚੰਗੀ ਆ ਮਾਂਗਰ ਵੀ ਕੱਟੀ ਤੇ ਆ ਵੀ ਢਾਈ ਸਾਲ ਦੀ ਆ ਬਾਈ, ਸਿਰਫ ਢਾਈ ਸਾਲ ਦੀ ਆ।
ਓਕੇ, ਤੇ ਜਿਹੜੀ ਵੀਰੇ ਕੱਟੀ ਦੇਖੀ ਜਾਂਦੇ ਆਪਾਂ ਸਿਰਫ, ਤੇ ਯਾਰ ਸਿੰਗ ਮੂੰਹ ਦਿਖਾਈ ਉਰੇ ਨੂੰ ਮਾੜਾ ਜਿਹਾ, ਸਿੰਗ ਦਿਖਾ ਦੇ।
ਹਾਂ ਲੈ ਮਾੜੇ ਦਿਖਾ ਦੇ, ਪਰ ਜਿੰਨੀ ਕਹਿੰਦਾ ਸਿਫਤ ਕਰੀ ਕਹਿੰਦਾ ਉਨੀ ਥੋੜੀ ਆ।
ਆਹ ਦੇਖੋ ਜੀ, ਤੇ ਬਾਹਲੀ ਯਾਰ ਆਹ ਦੇਖੋ, ਆਹ ਦੇਖੋ।
ਰੱਬ ਨੇ ਹੁਸਨ ਦਿੱਤਾ ਨੂੰ ਐਨ ਘੜ ਘੜ ਕੇ ਲਾਇਆ ਹੋਇਆ ਰੱਬ ਤੇ ਰੰਗ ਦਾ ਇੰਨਾ ਪਿਆਰਾ, ਸੁਰਮੇ ਦੀ ਡਲੀ ਵਾਲਾ ਜਮਾ ਜੈਡ ਬਲੈਕ ਆ ਵੀਰੇ।
ਹੂੰ, ਚਾਰੇ ਥਣ। ਲੈ ਚਲੋ ਜੀ, ਤੋਰਾ ਕਰਾਓ ਚੈੱਕ।
ਪੂਸ ਵੀ ਦੁੱਧ ਵਾਲਾ ਪੀਸ ਦਾ ਕੱਟੀ, ਮੈਨੂੰ ਐ ਨਹੀਂ ਕਹਿੰਦੀ ਪੰਦਰਾਂ ਕੱਢ ਕੇ ਬਾਰਾਂ ਕੱਢੂ।
ਆਹ ਦੇਖੋ ਜੀ।
ਲੈ ਗੰਡਾ ਲਾ ਲਾ ਲੈ ਲੈ ਤੇ ਚੰਮ ਬਰੀਕ ਚਮੜੀ ਦੀ ਲੈ,
ਓਕੇ, ਇਹਨੂੰ ਬਣਾ ਲਾ ਪਾਉਂਦੀ ਹੈ ਨਾ। ਹੂੰ, ਲੈ ਚਲੋ ਜੀ। ਹੂੰ, ਓਕੇ ਜੀ, ਓਕੇ ਓਕੇ।
ਬਿਲਕੁਲ ਬਰੀਕ ਚਮੜੀ ਦੀ, ਮੂੰਹੋਂ
ਤੇ ਮੂੰਹ ਹੀ ਡੱਡੀ ਜਾਂਦੀ ਇੰਨੀ ਕੋਨੀ ਆ ਵਿਚਾਰੀ ਹਨਾ।
ਬਾਹਰ ਨਜਾਇਜ਼ ਨਹੀਂ ਆ ਵੀਰੇ, ਜੇਰ ਜੂਰ ਪ੍ਰੋਪਰ ਪੈ ਗਈ ਸਾਰੀ ਸਾਰੀ ਉੱਤੇ ਹਿਸਾਬ
ਤੇ ਲੇਵਾ ਲੂਆ ਚਮਕੌਰ ਕਿੰਨਾ ਕੁ ਦੁੱਧ ਦੇ ਦੂ ਪਹਿਲੀ ਵਾਰ ਬਾਈ?
ਵੀਰੇ। ਬਾਰਾਂ ਤੇਰਾਂ ਕਿਲੋ ਦੁੱਧ ਕੱਢੋ ਤਾਂ ਘੱਟੋ ਘੱਟ ਚਾਹੀਦਾ ਇਹਨੂੰ ਹਾਂ
ਘੱਟੋ ਘੱਟ। ਓਕੇ ਜੀ, ਜਮਾ ਜਾਇਜ਼ ਗੱਲਾਂ। ਕੱਲਾ ਕੱਲਾ ਥਣ ਨਿਖੜਮਾ ਤੇ ਦੂਜੇ ਸੂਏ ਵਰਗਾ ਥਣ ਲੱਗਿਆ ਕੱਟੀ ਨੂੰ,
ਅਸਲ ਵੀਰੇ ਮੇਰੀ ਵੀਰੇ ਮੈਨੂੰ ਦਸ ਸਾਲ ਚੋਲ ਨਾ ਕੱਟੀ ਨੂੰ ਨਜ਼ਾਰੇ ਦੇ ਦੂ ਆ ਹਨਾ, ਸੋਨਾ ਗਾ ਨਾ।
ਤਾਂ ਵੀ ਬੁੜੀ ਨਹੀਂ। ਹੂੰ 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 ਜਮਾ ਸੋਹਣਾ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸ।
ਤੇ ਇੱਕ ਨਾ ਕੱਟੀ ਇੱਕ ਨੰਬਰ ਦੇ, ਠੰਡੀ ਸੀਲ, ਕੋਈ ਐ ਨਹੀਂ ਔਲ ਨਹੀਂ ਕਰੀ ਸੌਲ ਨਹੀਂ, ਭੋਰਾ ਵੀ ਵੀਰੇ ਰਾ ਤਾਰਾਂ ਤੂਰਾਂ ਦੀ ਇੱਕ ਨੰਬਰ ਆ ਵੀਰੇ।
ਓਕੇ ਜੀ, ਓਕੇ ਜੀ, ਓਕੇ ਜੀ। ਆਹ ਦੇਖ, ਮੈਂ ਕਿਹਾ ਕੋਈ ਚੱਕਰ ਹੀ ਨਹੀਂ ਯਾਰ, ਥਣ ਭਾਂਡੇ ਦੀ ਬਾਹਲੀ ਸਾਫ਼ ਆ ਹਨਾ।
ਦੇਖ ਜਿੱਥੇ ਖੜ ਗਈ ਲੈ ਖੜਾ ਲਾ ਲੈ। ਹਾਂ ਬਿਲਕੁਲ ਵੀਰੇ ਯਾਰ
ਆਹ ਦੇਖੋ, ਲੇਵਾ ਕਰੋ ਚੈੱਕ।
ਉਹ ਕਰਦੀ ਹੁਣੇ ਕੰਮ।
ਆਹ ਦੇਖੋ ਜੀ, ਲੈ ਚਲੋ ਜੀ। ਮੈਂ ਕਹਿੰਦਾ ਯਾਰ ਸਾਫ ਸੁਥਰੀ ਥੱਲੇ ਹਨਾ, ਸਿੰਘ ਦੀ।
ਹਾਂ ਬਾਹਲੀ ਚੰਗੀ ਬਈ, ਔਲ ਭੋਰਾ ਵੀ ਨਹੀਂ ਕਰੀ ਕੱਟੀ ਦੇਖੀ ਯਾਰ, ਰਿੰਗ ਸਿੰਘ ਦੀ ਵੀ ਸਿੰਗੀ ਸੁੰਗੀ ਜਿਵੇਂ ਰੱਬ ਨੇ ਨਾ ਘੜ ਕੇ ਲਾਈ ਹੁੰਦੀ ਜਿਵੇਂ ਨਾ, ਧਾਰਾਂ ਦੇ ਐ ਪਈਆਂ ਨਾਲ ਨਲਕਿਆਂ ਵਰਗੀਆਂ ਵੀਰੇ।
ਨਹੀਂ ਵੀਰੇ ਠੀਕ ਆ ਯਾਰ, ਧਾਰਾਂ ਧੁਰਾਂ ਦੇ ਓਕੇ ਬਾਈ ਫਿਰ। ਠੀਕ ਹੈ ਜੀ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਤੇ ਐਚ ਬੜਾ ਵਰਗਾ ਲੇਵਾ ਗਿਆ ਨਾ, ਉਵੇਂ ਨਹੀਂ।
ਬਿਲਕੁਲ ਬਿਲਕੁਲ ਵੀਰੇ ਸੁਥਰੀ
ਹੂੰ, ਥੱਲੇ ਸਾਫ ਸੁਥਰੀ, ਕੁਆਲਿਟੀ ਚੰਗੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ।
ਮਾਰ ਦੇ
ਆਹ ਦੇਖੋ ਜੀ, ਜੇਰ ਕੰਪਲੀਟ ਆ ਪਈ ਹੈ ਜੀ ਇਹਦੀ, ਤੇ ਥਣ ਭਾਂਡਾ ਨੇੜੇ ਤੋਂ।
ਪ੍ਰੋਪਰ ਸੀਲ ਠੰਡੀਆਂ ਇੰਨੀ ਆ ਭਰਾ ਮੇਰਿਆ, ਇਹ ਔਲ ਨਹੀਂ ਕਰਦੀ ਭੋਰਾ, ਸੌਲ ਨਹੀਂ ਕਰੀ ਭੋਰਾ, ਐਂ ਬਹਿ ਕੋਈ ਚੱਕਰ ਨਹੀਂ ਯਾਰ।
ਆਹ ਦੇਖੋ ਜੀ, ਚਾਰੇ ਥਣ। ਹੂੰ, ਠੀਕ ਹੈ, ਠੀਕ, ਓਕੇ ਆ ਨਾ ਜਮਾ ਗੱਲਬਾਤ।
ਹਾਂ ਲੈ
ਆਹ ਦੇਖੋ ਜੀ, ਧਾਰਾਂ ਧੁਰਾਂ ਜਿਵੇਂ ਪਹਿਲਣ ਕੱਟੀ ਹੈ ਨਾ, ਬਿਨਾਂ ਹੱਥ ਲਾਏ ਤੋਂ ਥੱਲੇ ਬਹਿ ਗਿਆ ਨਾ ਬੱਚੇ ਨੂੰ ਬਾਈ।
ਹਾਂ ਉਹ ਛੱਡੀ ਬੱਚਾ
ਮੂਹਰਲੇ ਨੂੰ ਵੀ ਮਾਰ ਦੇ ਬਾਈ। ਹੂੰ, ਬਸ ਬਾਈ ਮੂਹਰਲੇ ਨੂੰ ਮਾਰੀ। ਮੈਂ ਕਹਿੰਦਾ ਯਾਰ ਕਮਾਲ ਆ, ਜਿਵੇਂ ਬਲੂਨ ਝੋਟੀ ਸੂਈ ਆ ਨਾ।
ਹੂੰ, ਓਕੇ ਜੀ, ਬਸ।
ਮੰਗਲੀ ਗਾੜੀ ਦੇ ਭੁਲੇਖਾ ਕਈ ਆਉਣ ਜਾਣ ਬੰਦੇ ਨੇ।
ਓਕੇ ਜੀ, ਓਕੇ। ਓਕੇ ਜੀ, ਓਕੇ। ਆਈਂ ਵਿਸ਼ਵਾਸ ਬਣਿਆ ਰਵੇ ਹਨਾ ਭੈਣ ਭਰਾਵਾਂ ਦਾ।
ਬਸ ਬਾਤ ਬੜੀ ਆਪਾਂ ਬੇਈਮਾਨੀ ਨਹੀਂ ਕਰਨੀ ਆਪਾਂ।
ਠੀਕ ਹੈ ਜੀ, ਠੀਕ, ਓਕੇ ਜੀ।
ਦੱਸ ਕੇ ਦੇਵਾਂਗੇ ਦੇਖੀ ਬਈ ਯਾਰ। ਤੇ ਕੱਟੀ ਦਾ ਰੰਗ ਰੁੰਗ ਦੇਖੀ ਚਾਰੂ ਇੰਨੀ।
ਦਿਖਾਇਓ। ਮੈਂ ਕਹਿੰਦਾ ਯਾਰ ਆਹ ਵੱਡੀ ਗੱਲ ਹੈ ਜਿਹੜੀ ਕੋਈ ਜਮੀ ਨਹੀਂ ਕੱਟੀ ਨੇ ਹਾਂ ਹੂੰ ਕੀਤੀ ਹਨਾ।
ਦੇਖੀ ਲੈ, ਦੇਖੀ ਲੈ, ਜਮਾ ਐ ਦਸ ਸਿਓ ਵਰਗਾ ਥਾਣਾ ਮਾਰਿਆ ਕੱਢ ਕੇ।
ਆਹ ਦੇਖੋ ਜੀ,
ਇਧਰਲੀ ਗਾੜੀ ਵੀ ਦਿਖਾ ਮਾੜੀ ਬਈ ਯਾਰ, ਇਧਰਲੇ ਪਾਸੇ ਗਾੜੀ ਵੀ ਦਿਖਾ ਦੇ ਭਰਾ ਮੇਰਾ।
ਜਮਾ ਜਮਾ। ਓਕੇ ਜੀ।
ਇੰਨੀ ਮਾਰੀ ਕੱਢ ਕੇ ਦੇਖ, ਕਲਮ ਵਾਲਾ ਥਾਣ ਲੱਗਿਆ।
ਹੂੰ,
ਮੈਨੂੰ ਬਾਰਾਂ ਤੇਰਾਂ ਕਿਲੋ ਤੋਂ ਬਾਹਰ ਨਿਕਲਿਆ, ਮੈਂ ਪੰਦਰਾਂ ਵੀ ਉਹਦਾ ਫਾਇਦਾ ਨਹੀਂ ਨਾ ਕੱਚੀਆਂ ਗੱਲਾਂ ਕਰਦਾ ਨਾ ਬਈ ਯਾਰ।
ਨਹੀਂ ਕੋਈ ਫਾਇਦਾ ਨਹੀਂ ਨਾ ਗੱਲ। ਹਾਂਜੀ ਬਈ, ਪੈਸੇ ਦੱਸੋ ਇਹਦੇ ਫਿਰ।
ਮੁੱਲ ਇਹਦਾ ਕਰਾ ਲਾ ਵੀਰੇ, ਇੱਕ ਪੱਚੀ ਕਰਾ ਲਾ, ਇੱਕ ਤੀਹ ਕਰਾ ਲਾ, ਇੱਕ ਪੰਦਰਾਂ ਦੀ ਕੱਟੀ ਦੇ ਦਾਂਗੇ ਜਮਾਂ ਬਿਲਕੁਲ।
ਇੱਕ ਲੱਖ ਪੰਦਰਾਂ ਚ ਮਾਨਤਾਨ ਹੋ ਜਾਊਗਾ।
ਹਮਾ ਮਾੜਾ ਮੋਟਾ ਕਰ ਦਾਂਗੇ ਮਾਨ ਤਾਂ ਤਿਆਰ ਵੀ ਨਹੀਂ ਹੁੰਦੀ ਇੱਕ ਪੰਦਰਾਂ ਆਪਾਂ ਜੇ ਕਰਨੀ ਹੋਵੇ ਤਿਆਰ ਬਈ ਯਾਰ।
ਓਕੇ ਜੀ, ਜਮਾ ਜਮਾ।
ਬੁਲਬੁਲ ਦਾ ਬੱਚਾ ਜਮਾ ਠੰਡੀ ਸੀਲ ਤਾਂ ਇੰਨੀ ਕੂਨੀ ਆ, ਮੂੰਹ ਦੀ ਵੀ ਆਈ ਜਾਂਦਾ ਪੋਲੀ ਦੇਖੀ ਲੈ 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 ਆ ਚੀਜ਼ ਆ ਦੇਖ ਲੈ।
ਹੂੰ, ਨਹੀਂ ਸੀਲ ਆ ਯਾਰ ਤੇਰੀ ਝੋਟੀ। ਹੂੰ, ਜਮਾ ਸਹੀ ਗੱਲ ਆ, ਭਾਵੇਂ ਦੀ ਬੜੀ ਰੱਖੋ। ਹੂੰ,
ਹਾਂ, ਏਦਾਂ ਬੱਚਾ ਬੁਲਬੁਲ ਦਾ ਘੱਟ ਹੀ ਮਿਲਦਾ, ਰੱਬ ਦੀ ਉਮਰ ਲਾਵੇ ਭਰਾਵਾ। ਤੇ ਮਾਂਗਰ ਕੱਟੀ ਆ ਜਮਾ ਪਿਓਰ ਕੱਟੀ ਆ ਮਹਾਰਾਜ।
ਓਕੇ ਜੀ, ਓਕੇ ਓਕੇ। ਇੱਕ ਲੱਖ ਤੇ ਪੰਦਰਾਂ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ।
ਇੱਕ ਪੰਦਰਾਂ ਦੀ ਦੇ ਦਾਂਗੇ ਵੀਰੇ ਯਾਰ,
ਮਗਰ ਕੱਟੀ ਚੰਗੀ ਆ ਗਈ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ।
ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਹੀ ਆ ਵੀਰੇ ਹਨਾ।
ਨੰਬਰ ਬੋਲਿਓ ਬਾਈ ਫੇਰ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ, ਨਾਮ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਓਕੇ ਜੀ, ਧੰਨਵਾਦ ਜੀ।